ਸਤਿ ਸ਼੍ਰੀ ਅਕਾਲ ਜੀ। ਮੈਂ ਹਮੇਸ਼ਾ ਵਾਂਗ ਤੁਹਾਡੇ ਅੱਗੇ ਇੱਕ ਲਿਖਤ ਪੇਸ਼ ਕਰਨ ਲੱਗੀ ਹਾਂ। ਉਮੀਦ ਹੈ ਤੁਸੀਂ ਪਸੰਦ ਕਰੋਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ ਜੀ। ਕਈ ਵਾਰੀ ਮੈਨੂੰ ਬਹੁਤ ਸ਼ਿੱਦਤ ਨਾਲ ਅਹਿਸਾਸ ਹੁੰਦਾ, ਕਈ ਵਾਰੀ ਮੈਨੂੰ ਬਹੁਤ ਸ਼ਿੱਦਤ ਨਾਲ ਅਹਿਸਾਸ ਹੁੰਦਾ ਆਪਣੀਆਂ ਹੀ ਖਾਮੀਆਂ ਦਾ। ਕਈ ਵਾਰੀ ਮੈਨੂੰ ਬਹੁਤ ਸ਼ਿੱਦਤ ਦੇ ਨਾਲ ਆਪਣੀਆਂ ਹੀ ਖਾਮੀਆਂ ਦਾ ਅਹਿਸਾਸ ਹੁੰਦਾ। ਅਣਜਾਣਪੁਣੇ 'ਚ ਅਸੀਂ ਉਸ ਦੀ ਕਦਰ ਨਹੀਂ ਕਰਦੇ। ਅਣਜਾਣਪੁਣੇ 'ਚ ਅਸੀਂ ਉਸ ਦੀ ਕਦਰ ਨਹੀਂ ਕਰਦੇ, ਜੋ ਇਨਸਾਨ ਸਾਡੀ ਜ਼ਿੰਦਗੀ 'ਚ ਬਹੁਤ ਖਾਸ ਹੁੰਦਾ। ਅਣਜਾਣਪੁਣੇ 'ਚ ਅਸੀਂ ਉਸ ਦੀ ਕਦਰ ਨਹੀਂ ਕਰਦੇ, ਜੋ ਇਨਸਾਨ ਸਾਡੀ ਜ਼ਿੰਦਗੀ 'ਚ ਬਹੁਤ ਖਾਸ ਹੁੰਦਾ। ਕਰਦੇ ਮਨਮਾਨੀ, ਜਿਉਣਾ ਚਾਹੁੰਦੇ ਸੀ ਮਰਜ਼ੀ ਨਾਲ। ਕਰਦੇ ਹਾਂ ਮਨਮਾਨੀ, ਜਿਉਣਾ ਚਾਹੁੰਦੇ ਸੀ ਮਰਜ਼ੀ ਨਾਲ। ਸੁਣਦੇ ਨਹੀਂ ਪਿਓ ਦੀ ਨਾ ਮੰਨੀ ਕਦੀ ਮਾਂ ਦੀ। ਸੁਣਦੇ ਨਹੀਂ ਪਿਓ ਦੀ ਨਾ ਮੰਨੀ ਕਦੀ ਮਾਂ ਦੀ। ਹੁਣ ਜਾ ਕੇ ਵਤਨਾਂ ਤੋਂ ਦੂਰ ਬੜੀ ਯਾਦ ਆਉਂਦੀ ਆ। ਹੁਣ ਜਾ ਕੇ ਵਤਨਾਂ ਤੋਂ ਦੂਰ ਬੜੀ ਯਾਦ ਆਉਂਦੀ ਆ, ਬਾਪੂ ਦੀਆਂ ਝਿੜਕਾਂ ਤੇ ਪਿੱਪਲਾਂ ਦੀ ਛਾਂ ਦੀ। ਬਾਪੂ ਦੀਆਂ ਝਿੜਕਾਂ ਤੇ ਪਿੱਪਲਾਂ ਦੀ ਛਾਂ ਦੀ। ਮੈਨੂੰ ਅਹਿਸਾਸ ਹੁੰਦਾ ਆ ਬਹੁਤ ਕੀਤੀਆਂ ਸ਼ਰਾਰਤਾਂ ਦਾ। ਮੈਨੂੰ ਅਹਿਸਾਸ ਹੁੰਦਾ ਬਹੁਤ ਕੀਤੀਆਂ ਸ਼ਰਾਰਤਾਂ ਦਾ। ਸਕੂਲ ਤੱਕ ਜਾਂਦੇ ਕਿੰਨਾ ਖੌਰੂ ਪਾਇਆ ਸੀ। ਸਕੂਲ ਤੱਕ ਜਾਂਦੇ ਅਸੀਂ ਕਿੰਨਾ ਖੌਰੂ ਪਾਇਆ ਸੀ। ਘਰ ਤੋਂ ਲੈਣੀਆਂ ਲੜਾਈਆਂ, ਨਿੱਤ ਨਵੇਂ ਨਵੇਂ ਪੰਗੇ ਲੈਣੇ। ਘਰ ਤੋਂ ਲੈਣੀਆਂ ਲੜਾਈਆਂ, ਨਿੱਤ ਨਵੇਂ ਨਵੇਂ ਪੰਗੇ ਲੈਣੇ। ਸੁਣਦੇ ਸੀ ਕਿੱਥੇ, ਸੁਣਦੇ ਸੀ ਕਿੱਥੇ, ਕਿੰਨਾ ਬਾਪੂ ਨੇ ਸਮਝਾਇਆ ਸੀ। ਸੁਣਦੇ ਸੀ ਅਸੀਂ ਕਿੱਥੇ, ਕਿੰਨਾ ਬਾਪੂ ਨੇ ਸਮਝਾਇਆ ਸੀ। ਚਲੋ, ਇੱਥੇ ਬਹੁਤਾ ਪੜ੍ਹ ਲਿਖ ਕੇ ਕਿਹੜਾ ਜੱਜ ਲੱਗ ਜਾਂਦੇ। ਇੱਥੇ ਬਹੁਤਾ ਪੜ੍ਹ ਲਿਖ ਕੇ ਕਿਹੜਾ ਜੱਜ ਲੱਗ ਜਾਂਦੇ। ਬੇਰੁਜ਼ਗਾਰੀ ਕਿੰਨੀ, ਬੇਰੁਜ਼ਗਾਰੀ ਕਿੰਨੀ, ਅਸੀਂ ਕਿਹੜਾ ਡੀਸੀ ਲੱਗ ਜਾਣਾ ਸੀ। ਬੇਰੁਜ਼ਗਾਰੀ ਕਿੰਨੀ ਇੱਥੇ, ਕਿਹੜਾ ਡੀਸੀ ਲੱਗ ਜਾਣਾ ਸੀ। ਦੁੱਖ ਹੁੰਦਾ ਦੇਸ਼ ਮੇਰਾ ਨਸ਼ਿਆਂ ਦਾ ਗੜ੍ਹ ਬਣਿਆ। ਦੁੱਖ ਹੁੰਦਾ ਦੇਸ਼ ਮੇਰਾ ਨਸ਼ਿਆਂ ਦਾ ਗੜ੍ਹ ਬਣਿਆ। ਨਸ਼ੇ ਨਾਲ ਮਰਦੇ ਨੇ ਗੱਭਰੂ, ਕਹਿੰਦੇ ਰੱਬ ਦਾ ਇਹ ਭਾਣਾ ਸੀ। ਨਸ਼ਿਆਂ ਨਾਲ ਮਰਦੇ ਗੱਭਰੂ, ਕਹਿੰਦੇ ਰੱਬ ਦਾ ਇਹ ਭਾਣਾ ਸੀ। ਅਹਿਸਾਸ ਹੁੰਦਾ ਆ ਕਿਉਂਕਿ ਨਹੀਂ ਸੁਣਦੀ ਸਰਕਾਰ। ਅਹਿਸਾਸ ਹੁੰਦਾ ਆ ਬਹੁਤ ਕਿਉਂਕਿ ਨਹੀਂ ਸੁਣਦੀ ਸਰਕਾਰ। ਨੱਥ ਨਹੀਂ ਪਾਉਂਦਾ ਕੋਈ ਨਸ਼ਿਆਂ ਦੇ ਡੰਗਰ ਨੂੰ।
ਨਕੇਲ ਨਹੀਂ ਉਹ ਪਾਉਂਦਾ ਕੋਈ ਨਸ਼ਿਆਂ ਦੇ ਡੰਗਰ ਨੂੰ। ਸੁਰਿੰਦਰ ਰਾਜਨੀਤੀ ਵਿੱਚ ਨਿੱਤ ਨਵੀਆਂ ਹੀ ਚਾਲਾਂ ਨੇ। ਸੁਰਿੰਦਰ ਰਾਜਨੀਤੀ ਵਿੱਚ ਨਿੱਤ ਨਵੀਆਂ ਹੀ ਚਾਲਾਂ ਨੇ। ਬਣਾਉਂਦੇ ਉਹ ਨਿਸ਼ਾਨਾ, ਬਣਾਉਂਦੇ ਨੇ ਨਿਸ਼ਾਨਾ ਗੁਰਦੁਆਰਿਆਂ ਤੇ ਮੰਦਰ ਨੂੰ। ਬਣਾਉਂਦੇ ਉਹ ਨਿਸ਼ਾਨਾ ਗੁਰਦੁਆਰਿਆਂ ਤੇ ਮੰਦਰ ਨੂੰ। ਨੱਥ ਨਹੀਂ ਪਾਉਂਦਾ ਕੋਈ ਨਸ਼ਿਆਂ ਦੇ ਡੰਗਰ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਇਹ ਜਿਹੜੇ ਗੱਭਰੂ ਬਾਹਰ ਜਾਂਦੇ ਨੇ, ਨਸ਼ੇ ਕਰਦੇ ਨੇ, ਥੋੜ੍ਹੀ ਜਿਹੀ ਉਹਨਾਂ ਨੂੰ ਨਸੀਹਤ ਵੀ ਹੈ। ਤੇ ਸ਼ੁਕਰੀਆ ਜੀ।